ਇਲਾਕਾ ਨਿਵਾਸੀਆਂ ਵੱਲੋਂ, ਅੱਜ ਦਾ ਲਾਈਵ ਪ੍ਰੋਗਰਾਮ ਦੇਖ ਰਿਹਾ ਸਾਡੀ ਸਾਰੀ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸੁਖਵਿੰਦਰ ਲੱਡਾ ਜੀ ਵੱਲੋਂ ਔਰ ਸੋਮਨਾਥ ਜੀ ਵੱਲੋਂ ਜੀ ਆਇਆਂ ਨੂੰ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ K S Makhan ਜੀ ਦੇ ਔਰ ਤੇ ਦਿਲੋਂ ਸਵਾਗਤ, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਸਵਰਗੀ ਸ਼੍ਰੀ ਕੁਲਦੀਪ ਮਾਣਕ ਜੀ, ਜਿਨ੍ਹਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਜੋ ਮੇਲਾ ਉਲੀਕਿਆ ਗਿਆ, ਸੋ ਬਹੁਤ ਵੱਡਾ ਉਪਰਾਲਾ। ਪੰਜਾਬ ਦੀ ਉਹ ਆਵਾਜ਼, ਜਿੰਨੇ ਵੀ ਨਵੇਂ ਪੁਰਾਣੇ ਸਿੰਗਰ ਆ, thank you very much, ਬਹੁਤ ਲੋਟ ਆਫ thanks. ਮੈਂ ਆਪਣੀ ਇੰਟਰਵਿਊਜ਼, ਪੋਡਕਾਸਟਾਂ ਵਿੱਚ ਵੀ ਜਦੋਂ ਗਾਇਕੀ ਦੀ ਗੱਲ ਹੁੰਦੀ ਹੈ ਤੇ ਉਦੋਂ ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਮਾਣਕ ਸਾਹਿਬ ਖਾਸ ਤੌਰ ਤੇ, ਵੈਸੇ ਤਾਂ ਸ਼ਿੰਦਾ ਜੀ, ਚਮਕੀਲਾ ਜੀ, ਜਗਮੋਹਨ ਕੌਰ, ਮੈਂ ਮਹਿਸੂਸ ਕਰਦਾ ਕਿ ਜੋ ਉਹਨਾਂ ਨੇ ਗਾਇਆ, ਜਿਹੜੀਆਂ ਉਹਨਾਂ ਦੀਆਂ ਕੰਪੋਜੀਸ਼ਨ ਆ, ਅਸੀਂ ਸਾਰੇ ਲੋਕ ਉਹਨਾਂ ਨੂੰ ਗਾ ਰਹੇ ਹਾਂ, ਪਰ ਕਈ ਵਾਰੀ ਭੁਲੇਖਾ ਪੈ ਜਾਂਦਾ ਨਵੇਂ ਯੁੱਗ 'ਚ, ਮਾਡਰਨ 'ਚ। ਸੋ ਅੱਜ ਮੈਨੂੰ ਸਬੱਬ ਮਿਲਿਆ, ਮੈਂ ਮੋਸਟਲੀ ਜਦੋਂ ਮਾਣਕ ਸਾਹਿਬ ਦਾ ਉੱਧਰ ਦੁੱਗਰੀ ਸਾਈਡ ਤੇ ਜਿੱਥੇ ਵੀ ਮੇਲਾ ਹੁੰਦਾ ਉਹਨਾਂ ਦੇ ਪਿੰਡਾਂ ਵੱਲ, ਤੇ ਮੈਂ ਉਦੋਂ ਅਬਰੋਡ ਹੁੰਨਾ, ਤਾਂ ਮੇਰੇ ਦਿਲ 'ਚ ਹੁੰਦਾ ਵੀ ਜਦੋਂ ਮਾਣਕ ਸਾਹਿਬ ਦਾ ਮੇਲਾ ਹੋਵੇ ਤਾਂ ਮੈਂ ਉੱਥੇ ਹੋਣਾ ਚਾਹੀਦਾ, ਚਾਹੇ ਗਾਵਾਂ ਚਾਹੇ ਨਾ ਗਾਵਾਂ, ਕਿਉਂਕਿ ਮੇਰੀ ਜ਼ਿੰਦਗੀ ਦੇ ਸਟਾਰਟ ਦੇ ਦੋ ਗੀਤ ਆ, ਮੇਰੇ ਇਕੱਲੇ ਦੇ ਨਹੀਂ, ਜਿੰਨਾ ਵੀ ਪੰਜਾਬ ਦਾ ਸਿੰਗਰ ਕੋਈ ਉੱਠਿਆ ਉਹਨੂੰ ਕਹਿੰਦੇ ਜਦੋਂ ਕੋਈ ਗੀਤ ਗਾਉਂਦਾ, ਮਾਂ ਹੁੰਦੀ ਏ ਮਾਂ, ਏਦੂੰ ਵੱਡਾ ਕੋਈ ਗੀਤ ਹੋਣਾ ਹੀ ਨਹੀਂ, ਹੋ ਹੀ ਨਹੀਂ ਸਕਦਾ। ਤੇ ਛੇਤੀ ਕਰ ਸਰਬਨ ਪੁੱਤਰਾ, ਇਹ ਮੈਂ ਆਪਣੇ ਪਿੰਡਾਂ ਦੀਆਂ ਜਿਹੜੀਆਂ ਪਵਿੱਤਰ ਸਥਾਨ ਆ ਉਹਨਾਂ ਤੇ ਗੀਤ ਗਾ ਗਾ ਕੇ ਵੱਡਾ ਹੋਇਆ। ਤੇ ਉਸ ਦੇ ਨਾਲ ਹੀ ਨਾਲ ਮੈਂ ਆਪਣੇ ਵੱਡੇ ਭਾਜੀ ਸੁਖਵਿੰਦਰ ਪੰਛੀ ਜੀ, ਜਿਨ੍ਹਾਂ ਨੂੰ ਅਕਸਰ ਇਹਨਾਂ ਗੀਤਾਂ ਰਾਹੀਂ ਸੁਣਦੇ ਰਹੇ। ਤੇ ਮੈਂ ਜਦੋਂ ਗੱਲ ਕਰਦਾ ਹੁੰਦਾ ਕਿ ਜਲੰਧਰ ਦੀ ਜਦੋਂ ਮੰਡੀ ਗੱਲ ਕਰਦੇ ਆ, ਲੁਧਿਆਣੇ ਇੱਕ ਗਾਉਣ ਵਾਲਿਆਂ ਦੀ ਮੰਡੀ ਹੁੰਦੀ ਸੀ, ਤੇ ਜਲੰਧਰ ਵੀ ਇੱਕ ਵਾਰੀ ਇਦਾਂ ਦਾ ਮੌਕਾ ਬਣਿਆ ਨਕੋਦਰ ਚੌਂਕ ਦੇ ਵਿੱਚ। ਤੇ ਮੈਂ ਗੱਲ ਕਰਦਾ ਹੁੰਦਾ ਵੀ ਕਿ ਸਾਰਿਆਂ ਤੋਂ ਵਧੀਆ ਆਵਾਜ਼ ਜਿਹੜੀ ਆ ਉਹ ਸਾਡੇ ਵੱਡੇ ਭਰਾ ਦੀ, ਪੂਰਾ ਤੁੰਨ ਕੇ ਗਾਉਣ ਵਾਲਾ ਸੁਖਵਿੰਦਰ ਪੰਛੀ, ਜਿਨ੍ਹਾਂ ਨੇ ਆਪਣੀਆਂ, ਅੱਜ ਵੀ ਉਹ ਕਾਇਮ ਆ ਪੂਰੇ, ਪਰ ਜਦੋਂ ਉਹਨਾਂ ਨੇ ਛੱਲੇ ਮੁੰਦੀਆਂ, ਸ਼ਾਹਾਂ ਦੀਏ ਕੁੜੀਏ, ਦਿੱਲੀ ਦੇ ਹਵਾਈ ਅੱਡੇ ਤੋਂ ਵੱਡੇ ਗੀਤ ਦਿੱਤੇ, ਉਹਨਾਂ ਨੇ ਸਟਾਰੀ ਕੀਤੀ, ਪੰਜਾਬ ਦੇ ਉੱਤੇ ਰਾਜ ਕੀਤਾ ਇੰਡਸਟਰੀ 'ਚ। ਤੇ ਨਾਲ ਹੀ ਨਾਲ ਮੇਰੇ ਵੱਡੇ ਭਾਜੀ ਮੇਰੇ ਕਾਲਜ, ਖਾਲਸਾ ਕਾਲਜ ਜਲੰਧਰ ਤੋਂ, ਰੂਪ ਲਾਲ ਮਕਬੂਲ ਜੀ, ਮਾਂ ਦੀ ਲਾਡੋ ਨਾਲ ਇਦਾਂ ਸੀ ਵੀ ਫਰਕ ਕੋਈ ਨਹੀਂ ਹੁੰਦਾ ਵੱਡੇ ਛੋਟੇ ਦਾ। ਮੈਡਮ ਵੀ ਇੱਥੇ ਗਾ ਕੇ ਗਏ, ਉਹ ਵੀ ਕਹਿੰਦੇ ਵੱਡੇ ਸਿੰਗਰ ਨੇ ਪੈਸੇ ਦਿੱਤੇ ਆ, ਇਦਾਂ ਦੀ ਕੋਈ ਗੱਲ ਨਹੀਂ, ਕੋਈ ਵੱਡਾ ਛੋਟਾ ਨਹੀਂ ਹੁੰਦਾ। ਗੱਲ ਤੁਸੀਂ ਜਿਹੜੀ ਪਰਫਾਰਮੈਂਸ ਕੀਤੀ ਆ ਉਹ ਜਿੰਦਾਬਾਦ ਸੀ। ਤੇ ਮੈਂ ਮਕਬੂਲ ਭਾਜੀ ਦੀ ਗੱਲ ਕਰਦਾ ਕਿ ਉਦੋਂ ਇਦਾਂ ਹੁੰਦਾ ਸੀ ਵੀ ਲਾਸਟ ਤੇ ਮਕਬੂਲ ਨੇ ਲੱਗਣਾ। ਇਹ ਲਈ ਤਾੜੀਆਂ ਲਾਓ ਕਿਉਂਕਿ ਉਹ ਤੁਹਾਡੇ ਵਿੱਚ ਬੈਠੇ ਆ। ਮਹਾਰਾਜ ਸੱਚੇ ਪਾਤਸ਼ਾਹ ਵੱਡਿਆਂ ਭਰਾਵਾਂ ਨੂੰ ਮੈਂ ਬਹੁਤ ਰਿਗਾਰਡ ਕਰਦਾ ਕਿ ਇਹਦੀ ਮੇਲਾ ਗੇਲਾ ਘੱਟ ਹੁੰਦਾ ਸਾਡਾ, ਰੁਝੇਵੇਂ ਵੱਧ ਜਾਂਦੇ ਆ। ਤੇ ਅੱਜ ਜਗਪਾਲਪੁਰ ਦੇ ਵਿੱਚ ਮਾਣਕ ਸਾਹਿਬ ਦੀ ਯਾਦ 'ਚ ਮੇਲਾ ਤੇ ਬਹੁਤ ਵਧੀਆ ਉਪਰਾਲਾ ਆ। ਤੇ ਮੈਂ ਧੰਨਵਾਦ ਕਰਦਾ ਜਿੰਨੀਆਂ ਰੂਹਾਂ ਇੱਥੇ ਪਹੁੰਚੀਆਂ, ਕਿਉਂਕਿ ਉਹਨਾਂ ਨੇ ਜੋ ਗਾਇਆ, ਸਾਡੇ ਵਰਗੇ ਤਾਂ ਆਪਣੀ ਪਾਪੂਲੈਰਿਟੀ ਲਈ, ਸ਼ੋਹਰਤ ਲਈ ਕੋਈ ਨਾ ਕੋਈ ਇੱਧਰੋਂ ਉੱਧਰੋਂ ਫੜ ਕੇ ਗੀਤ ਗਾ ਦਿੰਦੇ, ਪਰ ਮਾਣਕ ਸਾਹਿਬ ਨੇ ਜੋ ਗਾਇਆ, ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਦਿਲਾਂ ਤੇ ਰਾਜ ਕਰਦਾ। ਜਿਹੜੀ ਮੇਰੇ ਖੱਬੇ ਪਾਸੇ ਮੈਨੂੰ ਦਿਸਦੇ ਆ ਪੰਡਾਲ ਦੇ, ਇਹਨਾਂ ਨੇ ਮਾਣਕ ਨੂੰ ਰੂਹ ਨਾਲ ਸੁਣਿਆ। ਤਾੜੀ ਲਾ ਦਿਓ ਜੇ ਤੁਸੀਂ, ਮਾਣਕ ਸਾਹਿਬ ਜਿੰਦਾਬਾਦ। ਤੇ ਨਾਲ ਹੀ ਖਾਲਸਾ ਕਾਲਜ ਤੋਂ ਦਲਵਿੰਦਰ ਦਿਆਲਪੁਰੀ ਸਾਡਾ ਵੀਰ, ਉਹ ਵੀ ਵੱਡਾ ਭਰਾ ਸਾਡਾ ਪਹੁੰਚਿਆ, ਸੋਮ ਜੀ, ਬਲਵੀਰ ਬੈਂਸ ਉਹ ਵੀ ਸਾਡੇ ਭਾਜੀ ਹੁਣੀ ਕੈਨੇਡਾ ਤੋਂ, ਤੇ ਲੱਡਾ ਸਾਹਿਬ, ਸੁਖਵਿੰਦਰ, ਸੁਖਵਿੰਦਰ ਪੰਛੀ ਤੇ ਸੁਖਵਿੰਦਰ ਲੱਡਾ ਇਕੱਠੇ ਬੈਠੇ, ਕੀ ਬਾਤ ਹੈ। ਹਾਂਜੀ, ਹਉ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਹਉ ਮਾਂ ਏ ਠੰਡੜੀ ਛਾਂ ਵੇ ਦੁਨੀਆ ਵਾਲਿਓ। ਹੋ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਹੋ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਹੋ ਪਾਉਂਦੀ ਸੁੱਕੀ ਥਾਂ ਵੇ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।
ਹੋ ਮਾਂ ਬਿਨਾ ਜੱਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਹੋ ਮਾਂ ਬਿਨਾ ਜੱਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਹੋ ਕੋਈ ਨਹੀਂ ਫੜਦਾ ਬਾਂਹ ਵੇ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਹੋ ਮਾਂ ਏ ਠੰਡੜੀ ਛਾਂ ਵੇ ਦੁਨੀਆ ਵਾਲਿਓ। ਹੋ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਹੋ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਹੋ ਸਿਰ ਤੋਂ ਉੱਠਦੀ ਛਾਂ ਵੇ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਹੋ ਮਾਂ ਏ ਠੰਡੜੀ ਛਾਂ ਵੇ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।